ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਗਵਾਈ ਅਤੇ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਹੇਠ ਇਹ ਜੰਮੂ ਦੀ ਸਿੱਖ ਸੰਗਤ ਨੇ ਰਲ ਮਿਲ ਕੇ ਬੜਾ ਵੱਡਾ ਇੱਕ ਪ੍ਰੋਗਰਾਮ ਨਗਰ ਕੀਰਤਨ ਉਲੀਕਿਆ ਹੈ।
ਉਹ ਮਿਹਰਬਾਨ ਮਹਾਰਾਜ ਸੱਚਾ, ਦਸਮੇਸ਼ ਪਿਤਾ ਸਮਰੱਥ ਗੁਰੂ। ਇਹਨਾਂ ਰੁਲਦੀਆਂ ਫਿਰਦੀਆਂ ਜ਼ਿੰਦਗੀਆਂ ਸਿਰ ਤੇ ਰੱਖਦਾ ਐ ਹੱਥ ਗੁਰੂ। ਜਿਹਦੇ ਬੋਲ ਅਕਾਲ ਦੀ ਉਸਤਤ ਨੇ, ਸ਼ਬਦਾਂ ਵਿੱਚ ਸਜੇ ਦੀਵਾਨ ਹੁੰਦੇ। ਉਹਦਾ ਬਾਜ ਤੇ ਘੋੜਾ ਦੇਖਣ ਲਈ ਲੱਖ ਰਿਸ਼ੀ ਮੁਨੀ ਕੁਰਬਾਨ ਹੁੰਦੇ। ਉਹਦਾ ਬਾਜ ਤੇ ਘੋੜਾ ਦੇਖਣ ਲਈ ਲੱਖ ਰਿਸ਼ੀ ਮੁਨੀ ਕੁਰਬਾਨ ਹੁੰਦੇ। ਕੋਈ ਬੋਲ ਅਗੰਮੀ ਗਾਉਂਦੀ ਏ, ਜਿਹੜੀ ਧੂੜ ਉੱਠੇ ਤੇਰੇ ਰਾਹ।
ਜਿਹੜਾ ਇਤਿਹਾਸ ਹੈ ਨਾ, ਇਹਨੂੰ ਦੇਹਲੀ ਦੀਪਕ ਕਹਿੰਦੇ ਆ। ਦੇਹਲੀ ਦੀਪਕ ਦਾ ਕੀ ਭਾਵ ਹੈ? ਪੁਰਾਤਨ ਸਮੇਂ ਜਦੋਂ ਚਾਨਣ ਕਰਨ ਦੇ ਲਈ ਲੋਕ ਦੀਵਾ ਬਾਲਦੇ ਸੀ, ਉਹ ਦਹਿਲੀਜ਼ ਤੇ ਰੱਖਦੇ ਸੀ। ਉਹ ਵਿਹੜੇ ਵਿੱਚ ਵੀ ਚਾਨਣ ਕਰਦਾ ਸੀ, ਉਹ ਚੌਂਕੇ ਤੇ ਵੀ ਚਾਨਣ ਕਰਦਾ ਸੀ। ਇਤਿਹਾਸ ਆਪਾਂ ਤਾਂ ਪੜ੍ਹਦੇ, ਸੁਣਦੇ, ਵਿਚਾਰਦੇ ਆਂ, ਸਾਨੂੰ ਸਾਡੇ ਪੁਰਖਿਆਂ ਨੇ ਕਿੰਨੇ ਸਿਦਕ ਨਾਲ ਸਿੱਖੀ ਨੂੰ ਪਾਲਿਆ ਹੈ, ਕਿੰਨੇ ਦੁੱਖ ਝੱਲ ਕੇ ਉਹਨਾਂ ਗੁਰੂ ਕੇ ਅੰਮ੍ਰਿਤ ਬਚਨਾਂ ਤੇ ਪਹਿਰਾ ਦਿੱਤਾ ਹੈ, ਇਸ ਗੱਲ ਦਾ ਵੀ ਪਤਾ ਲੱਗ ਜਾਏ ਔਰ ਇਤਿਹਾਸ ਦੇ ਪੰਨਿਆਂ ਵਿੱਚੋਂ ਕੌਮ ਦੇ ਆਉਣ ਵਾਲੇ ਭਵਿੱਖ ਦਾ ਵੀ ਪਤਾ ਲੱਗ ਜਾਏ। ਦੋਨੋਂ ਗੱਲਾਂ ਦਾ ਪਤਾ ਲੱਗਦਾ ਹੈ। ਬਲਕਿ ਅੰਮ੍ਰਿਤ ਬਾਣੀ ਦਾ ਇੱਕ ਬਚਨ ਹੈ, ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰ ਕੋ ਨਾਮ ਜਪ ਦੀ ਜਿੰਨੀ ਗੱਲ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ। ਚੇਤਾ ਰੱਖਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਾਮ ਜਪਣ ਦੀ ਗੱਲ ਹੈ। ਨਿਰਮਲ ਕਰਮ ਨੇ ਜਿਹੜੇ, ਉਹ ਗੁਰੂ ਕੇ ਸਿੱਖਾਂ ਨੇ ਅੰਮ੍ਰਿਤ ਬਾਣੀ ਨੂੰ ਆਪਣੇ ਜੀਵਨ ਵਿੱਚ ਕਮਾ ਕੇ ਦੁਨੀਆ ਦੇ ਤਖਤੇ ਤੇ ਕੀਤੇ ਚੰਗੇ ਹੋਏ ਕਰਮਾਂ ਨੂੰ ਇਤਿਹਾਸ ਵਿੱਚ ਨਿਰਮਲ ਕਰਮ ਕਿਹਾ ਜਾਂਦਾ ਹੈ। ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਉਹ ਦਰਵੇਸ਼ ਨੇ ਜਿਨ੍ਹਾਂ 42 ਸਾਲ ਦੀ ਉਮਰ ਵਿੱਚ ਬੇਅੰਤ ਬਖਸ਼ਿਸ਼ਾਂ ਵਰਤਾਈਆਂ। ਲਾਲਾ ਦੌਲਤ ਰਾਏ ਤਾਂ ਹੀ ਇੱਕ ਸ਼ਬਦ ਆਖਦਾ ਹੈ, ਕਹਿਣ ਲੱਗਿਆ, ਹੇ ਗੁਰੂ ਕਲਗੀਧਰ ਮਹਾਰਾਜ, ਮੇਰੇ ਕੋਲ ਕਾਗਜ਼ ਵੀ ਹੈ, ਮੇਰੇ ਕੋਲ ਕਲਮ ਵੀ ਹੈ, ਮੈਂ ਤੁਹਾਡਾ ਜੀਵਨ ਲਿਖਣਾ ਚਾਹੁੰਦਾ, ਪਰ ਮੁਸ਼ਕਲ ਇਹ ਹੈ ਵੀ ਕਿਸੇ ਵਿੱਚ ਇੱਕ ਗੁਣ ਹੋਵੇ, ਗੱਲ ਲਿਖਣੀ ਸੁਖੈਨ ਹੋ ਜਾਂਦੀ ਹੈ। ਪਰ ਜਦੋਂ ਮੈਂ ਤੇਰੇ ਜੀਵਨ ਤੇ ਝਾਤ ਪਾਉਣਾ ਹੈ, ਤੇਰੇ ਵਰਗਾ ਗੁਰੂ ਕੋਈ ਨਹੀਂ ਹੈ। ਜਦੋਂ ਮੈਂ ਵੇਖਦਾ, ਤੂੰ ਕਦੀ ਆਪਣੇ ਪੰਜ ਪਿਆਰਿਆਂ ਦੇ ਸਾਹਮਣੇ ਹੱਥ ਖਲੋ ਕੇ ਤੂੰ ਚੇਲਾ ਵੀ ਬਣ ਜਾਂਦਾ। ਵਾ ਪ੍ਰਗਟਿਓ ਪੁਰਖ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੂੰ ਗੁਰੂ ਵੀ ਹੈ, ਤੂੰ ਚੇਲਾ ਵੀ ਹੈ। ਮੈਂ ਜਦੋਂ ਕਦੀ ਵੇਖਣਾ, ਗੁਰੂ ਕਲਗੀਧਰ ਸੱਚੇ ਪਾਤਸ਼ਾਹ, ਲੋਕ ਦਾਨ ਕਰਦੇ ਐ, ਕੋਈ ਕੱਪੜਾ ਦਾਨ ਕਰਦਾ ਹੈ, ਕੋਈ ਭੋਜਨ ਪ੍ਰਸ਼ਾਦ ਦਾਨ ਕਰਦਾ ਹੈ, ਕੋਈ ਚਾਰ ਟਕੇ ਦਾਨ ਕਰ ਸਕਦਾ ਹੈ, ਪਰ ਜਦੋਂ ਤੂੰ ਦੁਨੀਆ ਦੀ ਝੋਲੀ ਵਿੱਚ ਦਾਨ ਪਾਉਣਾ, ਤੂੰ ਆਪਣੇ ਚਾਰੋਂ ਪੁੱਤ ਵੀ ਤੇ ਆਪਣੇ ਪਿਤਾ ਤੇ ਮਾਤਾ ਨੂੰ ਮਾਨੋ ਕੁਰਬਾਨ ਕਰਕੇ ਮਨੁੱਖਤਾ ਲਈ ਦਾਨ ਕਰ ਦਿੰਦਾ।
ਜਿਹਨੇ ਸੁਣਨਾ ਹੁੰਦਾ ਸੁਣ ਲੈਂਦਾ, ਕੋਈ ਰੱਬੀ ਹੁਕਮ ਹਵਾਵਾਂ ਚੋਂ। ਕਿੰਨੇ ਜਨਮ ਜਨਮ ਤੋਂ ਤਰਸਦੇ ਸੀ, ਜੋ ਨਜ਼ਰਾਂ ਵਿੱਚ ਪਰਵਾਨ ਹੁੰਦੇ, ਉਹਦਾ ਬਾਜ ਤੇ ਘੋੜਾ ਦੇਖਣ ਲਈ ਲੱਖ ਰਿਸ਼ੀ ਮੁਨੀ ਕੁਰਬਾਨ ਹੁੰਦੇ।
100 ਸਿੱਖ ਸਰਸਾ ਕੰਢੇ ਮਲਕਪੁਰ ਰੰਗੜਾ ਭਾਈ ਬਚਿੱਤਰ ਸਿੰਘ ਦੀ ਅਗਵਾਈ ਵਿੱਚ ਸ਼ਹੀਦ ਹੁੰਦਾ ਹੈ, 190 ਹੋ ਗਏ। ਤਿੰਨ ਮਾਤਾ ਗੁਜਰ ਕੌਰ ਦੇ ਸਾਹਿਬਜ਼ਾਦੇ ਇੱਕ ਪਾਸੇ ਚਲੇ ਗਏ, 193 ਹੋ ਗਏ। ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਤੇ ਭਾਈ ਮਨੀ ਸਿੰਘ ਦਿੱਲੀ ਨੂੰ ਇੱਕ ਪਾਸੇ ਚਲੇ ਗਏ, 196 ਹੋ ਗਏ। ਚਾਰ ਹੋਰ ਵੀ ਰੱਖ ਲਵੋ, 200 ਸਿੱਖਾਂ ਦਾ ਵੇਰਵਾ ਹੈ। ਸਾਡੀ ਕੌਮ ਕੋਲ ਭਾਈ ਸਾਹਿਬ 200 ਸਿੱਖਾਂ ਦਾ ਵੇਰਵਾ ਹੈ। ਇਤਿਹਾਸ ਨੂੰ ਵਾਚਿਓ, ਅਨੰਦਪੁਰ ਛੱਡਿਆ 460 ਨੇ ਹੈ, ਵੇਰਵਾ ਸਾਡੇ ਕੋਲ 200 ਦਾ ਹੈ। 260 ਸਿੱਖ ਕਿੱਧਰ ਗਏ? ਸਾਡੀ ਕੌਮ ਨੂੰ ਚੇਤਾ ਰੱਖਣਾ ਚਾਹੀਦਾ ਹੈ। ਉਦੋਂ ਸ਼ਿਵਾਲਿਕ ਦੀਆਂ ਪਹਾੜੀਆਂ ਚੋਂ ਸਰਸਾ ਨਿਕਲਦੀ ਸੀ, ਬਹੁਤ ਭਰ ਕੇ ਵਗਦੀ ਸੀ, ਮੀਂਹ ਵਰ੍ਹਦਾ ਹੈ। ਜਦੋਂ ਸਰਸਾ ਨਦੀ ਪਾਰ ਕਰਨ ਲੱਗੇ, ਇੱਕ ਦੂਜੇ ਨੂੰ ਸਹਾਰਾ ਦਿੰਦਿਆਂ, ਸਰਸਾ ਨਦੀ ਪਾਰ ਕਰਦਿਆਂ ਜਾਂ ਕਰਵਾਉਂਦਿਆਂ 260 ਉਹ ਸੂਰਮੇ ਸਰਸਾ ਨਦੀ ਵਿੱਚ ਰੁੜ੍ਹ ਕੇ ਸ਼ਹਾਦਤ ਦਾ ਜਾਮ ਪੀਂਦੇ ਹੈ। ਬੜੀ ਵੱਡੀ ਭੇਟਾ ਦਿੱਤੀ ਹੈ। ਮੈਂ ਹੋਰ ਵੀ ਤੁਹਾਨੂੰ ਬੇਨਤੀ ਕਰਨ ਲੱਗਿਆ, ਇੱਕ ਗ੍ਰੰਥ ਦਾ ਨਾਮ ਸੀ ਵਿਦਿਆ ਸਾਗਰ।
9 ਮਣ ਉਹਦਾ ਭਾਰ ਹੈ। ਤੁਸੀਂ ਪੜ੍ਹਨਾ ਹੋਵੇ, ਪੁਰਖ ਭਗਵੰਤ ਪੁਸਤਕ ਦਾ ਨਾਮ ਹੈ। ਉਹ ਜਿਹੜਾ ਵਿਦਿਆ ਸਾਗਰ ਗ੍ਰੰਥ ਸੀ ਨਾ, ਉਹ ਵੀ ਸਰਸਾ ਨਦੀ ਵਿੱਚ ਰੁੜ੍ਹ ਗਿਆ ਸੀ, ਜਿਹਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਬਚਨ ਲਿਖੇ ਹੋਏ ਸਨ। ਬਹੁਤ ਕੁਝ ਭੇਟਾ ਕੀਤਾ ਹੈ। ਅਖੀਰ ਇੱਕ ਬੇਨਤੀ ਕਹਿ ਕੇ ਫਤਿਹ ਬੁਲਾ ਦਿੰਦੇ। ਮੈਂ ਸਮਝਦਾ ਵੀ ਜੇ ਤੁਸੀਂ ਇਹ ਗੱਲ ਨੂੰ ਕਮਾ ਲਿਆ ਆਪਾਂ ਸਾਰਿਆਂ ਨੇ, ਗੁਰੂ ਕਲਗੀਧਰ ਦੀ ਪ੍ਰਸੰਨਤਾ ਮਿਲ ਜਾਏਗੀ। ਇੱਕ ਦਿਨ ਦਸਵੇਂ ਪਾਤਸ਼ਾਹ ਹੱਥ ਵਿੱਚ ਪੱਥਰ ਦਾ ਟੁਕੜਾ ਪਕੜ ਕੇ, ਹੱਥ ਵਿੱਚ ਪੱਥਰ ਦਾ ਟੁਕੜਾ ਪਕੜਿਆ ਹੈ, ਤੁਰੇ ਜਾ ਰਹੇ ਨੇ, ਨਾਲ ਸਿੱਖ ਨੇ। ਪਾਣੀ ਆਇਆ ਤੇ ਪਾਤਸ਼ਾਹ ਨੇ ਉਹ ਪੱਥਰ ਦਾ ਟੁਕੜਾ ਪਾਣੀ ਵਿੱਚ ਛੱਡ ਦਿੱਤਾ, ਪਾਣੀ ਵਿੱਚ ਡੁੱਬ ਗਿਆ। ਜਦੋਂ ਡੁੱਬਿਆ, ਸਿੱਖਾਂ ਨੂੰ ਪੁੱਛਦੇ, ਕਹਿਣ ਲੱਗੇ, ਭਲਿਓ, ਮੇਰੇ ਹੱਥ ਵਿੱਚੋਂ ਪੱਥਰ ਦਾ ਟੁਕੜਾ ਛੁੱਟਿਆ, ਡੁੱਬ ਕਿਉਂ ਗਿਆ? ਕਹਿਣ ਲੱਗੇ ਵੀ ਪਾਤਸ਼ਾਹ, ਪੱਥਰ ਭਾਰਾ ਤਾਂ ਡੁੱਬ ਗਿਆ। ਕੋਈ ਸਿੱਖ ਕਹਿੰਦਾ, ਮਹਾਰਾਜ, ਪਾਣੀ ਦਾ ਸੁਭਾਅ ਹੈ, ਲੱਕੜ ਤਰਦੀ ਹੈ, ਪੱਥਰ ਡੁੱਬਦਾ ਹੈ। ਸਾਹਿਬ ਨੇ ਪਿਆਰੇ ਦਇਆ ਸਿੰਘ ਨੂੰ ਆਵਾਜ਼ ਮਾਰੀ, ਕਹਿਣ ਲੱਗੇ, ਪਿਆਰੇ ਦਇਆ ਸਿੰਘ ਜੀ, ਪਿਆਰੇ ਦਇਆ ਸਿੰਘ ਉਹ ਨੇ ਜਿਹੜੇ ਪਹਿਲੀ ਆਵਾਜ਼ ਤੇ ਸੀਸ ਭੇਟ ਕਰਦੇ ਆ। ਅਸੀਂ ਤੇ ਗੁਰੂ ਇੰਨੀ ਗੱਲ ਕਹਿ ਦੇ ਵੀ ਪੁੱਤ, ਤੂੰ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਗੁਰੂ ਕਹੇ ਤੂੰ ਅੰਮ੍ਰਿਤ ਵੇਲਾ ਸਾਂਭ ਲੈ, ਤੂੰ ਅੰਮ੍ਰਿਤ ਬਾਣੀ।
ਕੁਰਬਾਨ ਹੁੰਦੇ।